ਉਦਘਾਟਨ ਕਰਕੇ ਕ੍ਰਾਂਤੀ ਕਰ ਰਿਹਾ ਤੇ ਮੈਂ ਫਲਾਣੇ ਦਾ ਕਰਕੇ ਕ੍ਰਾਂਤੀ ਕਰ ਰਿਹਾ। ਅੱਜ ਛਾਜਲੀ ਚਲਿਆ ਗਿਆ ਸਾਡਾ ਚੀਫ ਮਿਨਿਸਟਰ। ਪਤਾ ਜਿਹੜਾ ਸਕੂਲ 'ਚ ਗਏ ਹੋ, ਉਹਦੇ ਪ੍ਰਿੰਸੀਪਲ ਕੋਲ ਇਲਾਕੇ ਦੇ ਦਸ ਸਕੂਲਾਂ ਦਾ ਚਾਰਜ ਹੈ। ਦਸ ਸਕੂਲਾਂ 'ਚ ਸੀਨੀਅਰ ਸੈਕੰਡਰੀ 'ਚ ਪ੍ਰਿੰਸੀਪਲ ਨਹੀਂ ਹੈ। ਤੇ ਚੀਫ ਮਿਨਿਸਟਰ ਗਿਆ ਆਪਣੀ ਤਹਿਸੀਲ 'ਚ, ਆਪਣੇ ਪਿੰਡ ਤੋਂ ਬਾਰਾਂ ਕਿਲੋਮੀਟਰ ਦੂਰ, ਤੁਹਾਡੇ ਪਿੰਡ ਦੇ ਇਰਦ ਗਿਰਦ ਦਸ ਦਸ ਸਕੂਲਾਂ ਦਾ ਚਾਰਜ ਇੱਕ ਇੱਕ ਪ੍ਰਿੰਸੀਪਲ ਕੋਲ ਹੈ। ਤੇ ਕਿਸਾਨ ਉੱਥੇ ਕਹਿ ਰਹੇ ਨੇ ਸਾਡੇ ਨਾਲ ਜੋ ਇਹ ਕੀਤੀ ਤੇ ਉਹਨਾਂ ਚੋਂ ਫੜੋ ਫੜਾਈ ਹੁੰਦੀ ਆ, ਉਹ ਅਲੱਗ ਗੱਲ ਹੈ। ਫਿਰ ਲੋਕ ਤੁਹਾਨੂੰ ਕਿਉਂ ਨਹੀਂ ਸ਼ੀਸ਼ਾ ਦਿਖਾਉਂਦੇ? ਸਾਡਾ ਤਾਂ ਇਹ ਕਰਦਾ ਮੈਸਰਖਾਨੇ ਵਾਲਾ ਮੌੜਾ ਤੋਂ ਸੁਖਬੀਰ ਮੈਸਰਖਾਨਾ ਗਿਆ ਐਮਐਲਏ, ਉਹਨੂੰ ਕੀ ਕਹਿ ਰਹੇ ਨੇ ਕਿਸਾਨ? ਕਹਿੰਦੇ ਸੁਖਬੀਰ ਸਿੰਘ ਤੇਰੀ ਐਡੀ ਔਕਾਤ ਤਾਂ ਹੈ ਨਹੀਂ ਸੀ, ਤੂੰ ਕਿਵੇਂ ਆਇਆ, ਛੁਪ ਕੇ ਆਇਆ ਅੱਜ, ਜੇ ਚੈਲੰਜ ਕਰਕੇ ਆਉਂਦਾ ਤੈਨੂੰ ਦੱਸ ਦੇ। ਇੱਥੇ ਤੋਂ ਤਾਂ ਇਹ ਤਾਂ ਕਮਰੇ ਅਸੀਂ ਆਪ ਪਾਏ ਨੇ, ਤੁਹਾਡਾ ਕੀਤਾ ਕੀ ਆ? ਨੀਂਹ ਪੱਥਰ ਕਾਹਦਾ ਰੱਖ ਕੇ ਜਾ ਰਹੇ ਆ? ਨੀਂਹ ਪੱਥਰ ਕਾਹਦਾ ਰੱਖਣ ਆਇਆ? ਕਮਰਾ ਬਿਲਕੁਲ ਨਹੀਂ ਇੱਕ ਵੀ ਪਾਇਆ ਤੁਸੀਂ, ਕੁਝ ਨਹੀਂ ਕੀਤਾ ਤੇ ਕੀ ਕਰਨ ਆ ਗਏ ਤੁਸੀਂ? ਇੱਕ ਪੰਜੀ ਨਹੀਂ ਲਾਈ ਤੁਸੀਂ ਸਾਡੇ ਸਕੂਲ ਤੇ, ਤੇ ਫਿਰ ਵੀ ਨੀਂਹ ਪੱਥਰ ਰੱਖਣ ਆ ਗਿਆ। ਉਧਰ ਜਿਹੜਾ ਕਾਰਜਕਾਰੀ ਪ੍ਰਧਾਨ ਤੇ ਐਮਐਲਏ ਕਲਸੀ ਨੂੰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਘੇਰੀ ਖੜੀ ਹੈ, ਉਹ ਗੱਡੀ ਦੇ ਬੋਨਟ ਤੇ ਚੜ੍ਹ ਕੇ ਕਹਿੰਦਾ ਵੀ ਅਸੀਂ ਤੁਹਾਡੇ ਨਾਲ ਹੀ ਹਾਂ। ਕਹਿੰਦੇ ਸਾਡੇ ਨਾਲ ਹੁੰਦੇ ਰਾਤ ਨੂੰ ਉਜਾੜਦੇ ਸਾਨੂੰ ਉੱਥੋਂ, ਕਿੱਥੇ ਹੋ ਸਾਡੇ ਨਾਲ, ਕਾਹਦੇ ਲਈ ਕੀ ਕਰ ਰਹੇ ਹੋ ਤੁਸੀਂ? ਤੇ ਉਹ ਹਾਲਤ ਹੋ ਰਹੀ ਹੈ, ਤੁਹਾਨੂੰ ਇਹ ਸਮਝ ਨਹੀਂ ਆ ਰਹੀ ਹੈ ਜੇ ਗਰਾਊਂਡ ਦੇ ਵਿੱਚ ਵੀ ਤੁਹਾਡੀ ਹਾਲਤ ਕੀ ਹੋ ਰਹੀ ਹੈ ਲੋਕਾਂ ਦੀ। ਤੁਸੀਂ ਲੋਕਾਂ ਦੇ ਹੱਕਾਂ ਲਈ, ਸਰੋਕਾਰਾਂ ਲਈ ਮਾੜਾ ਮੋਟਾ ਲੜੋ, ਬਾਹਰੋਂ ਸਿੱਖੋ ਜਿਹਦੇ ਨਾਲ ਕੋਈ ਕੰਮ ਕੁਮ ਹੋਵੇ, ਤੇ ਹੋਰ ਤਾਂ ਤੁਸੀਂ ਕੀ ਕਰਨਾ, ਹੋਰ ਤਾਂ
ਸਰਦਾਰ ਸਰਦਾਰ ਹਮੀਰ ਸਿੰਘ।